ਹਾਂਜੀ, ਮੇਰਾ ਨਾਮ ਡਾਕਟਰ ਨਵਦੀਪ ਕੌਰ ਬੁੱਟਰ ਹੈ ਤੇ ਮੈਂ ਸਿੰਸ ਸੈਕਿੰਡ ਜਨਵਰੀ ਇੱਥੇ ਰੀਹੈਬਿਲਿਟੇਸ਼ਨ ਸੈਂਟਰ ਠਰੂ tarn taran ਦੇ ਵਿੱਚ ਪੋਸਟਡ ਹਾਂ ਤੇ ਇੱਥੇ ਫਿਫਟੀ ਬੈਡਡ ਰੀਹੈਬ ਸੈਂਟਰ ਹੈ ਇਹ, ਜਿੱਥੇ ਕਿ ਕਰੰਟਲੀ ਸਾਡੇ ਕੋਲ ਟਵੰਟੀ ਲੜਕੇ ਐਡਮਿਟ ਨੇ। ਇਹ ਇੱਕ ਵਾਰ ਮੈਕਸੀਮਮ ਥਰਟੀ ਵੀ ਹੋ ਚੁੱਕੇ ਨੇ, ਪਰ ਇਹਨਾਂ ਨੂੰ ਰਿਟੇਨ ਕਰਨ ਦਾ ਹੀ ਮੇਨ ਇੱਥੇ ਸਾਡਾ ਮਕਸਦ ਹੁੰਦਾ ਹੈ ਕਿ ਇਹ ਟਿਕ ਕੇ ਟਰੀਟਮੈਂਟ ਕਰਵਾ ਸਕਣ, because treatment two to three months ਦਾ ਹੁੰਦਾ ਹੈ। ਤੇ ਇਸ ਕਰਕੇ ਕੁਛ ਐਕਟੀਵਿਟੀਜ਼ ਅਸੀਂ ਇਨਕਲੂਡ ਕੀਤੀਆਂ ਇੱਥੇ ਇਹਨਾਂ ਦੀਆਂ ਥੋੜ੍ਹੀਆਂ, ਜਿਵੇਂ ਮਾਰਨਿੰਗ ਸਿੰਸ ਈਵਨਿੰਗ ਅਸੀਂ ਸ਼ਡਿਊਲ ਤਿਆਰ ਕਰਵਾਇਆ, ਜਿਹਦੇ ਵਿੱਚ ਇਹਨਾਂ ਦਾ breakfast time, exercise, yoga time ਹੋ ਗਿਆ, ਉਸ ਤੋਂ ਬਾਅਦ 'ਚ ਲੰਚ ਟਾਈਮ ਹੈ, ਫਿਰ ਵਾਲੀਬਾਲ ਖੇਡਦੇ ਨੇ, ਥੋੜ੍ਹੀ ਸਪੋਰਟਸ ਐਕਟੀਵਿਟੀਜ਼ ਵੀ ਇਨਕਲੂਡ ਕੀਤੀਆਂ, ਟੀ ਵੀ ਰੂਮ ਇਹਨਾਂ ਨੂੰ ਪ੍ਰੋਵਾਈਡ ਕੀਤਾ, ਜਿੰਮ ਹੈਗਾ ਅਤੇ ਫੋਰਚੂਨੇਟਲੀ ਠੀਕ ਚੱਲ ਰਿਹਾ ਅਜੇ ਅਤੇ ਵੀ ਹੋਪ ਹੋਰ ਵੀ ਜ਼ਿਆਦਾ ਐਡਮਿਸ਼ਨਸ ਹੋਣਗੀਆਂ। ਅਤੇ
ਔਰ ਕਿਹੜੇ ਕਿਹੜੇ ਨਸ਼ੇ ਦੇ ਆਦੀ ਆ ਜ਼ਿਆਦਾ ਇੱਥੇ ਪੇਸ਼ੈਂਟਸ ਆਉਂਦੇ ਆ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਟਰੀਟ ਕਰਦੇ ਜੀ ਤੁਸੀਂ?
ਇਹ ਜੀ ਇਹਨਾਂ ਦੀ ਜਿਹੜੀ ਹੈਰੋਇਨ ਦੀ ਐਡਿਕਸ਼ਨ ਦੇ ਕਾਫੀ ਕਾਮਨ ਹੈ ਅਤੇ ਸਮੋਕਿੰਗ ਕਰਦੇ ਨੇ ਅਤੇ ਬਾਕੀ ਜਿਹੜੇ ਉਹ ਪੈਕਸ ਵਗੈਰਾ ਹੁੰਦੇ ਨੇ, ਪ੍ਰੀਗੈਬਲਿਨ ਕੈਪਸੂਲ ਵਗੈਰਾ, ਇਹਨਾਂ ਦੀ ਐਡਿਕਸ਼ਨ ਜ਼ਿਆਦਾ ਹੈ ਇਸ ਏਰੀਏ ਵਿੱਚ। ਅਤੇ ਇਹਨਾਂ ਵਾਸਤੇ round the clock staff available ਹੈ। ਇਹਨਾਂ ਨੂੰ ਮਾਰਨਿੰਗ ਵਾਲੀ ਡੋਜ਼ ਦੇ ਦਿੱਤੀ ਜਾਂਦੀ ਮਾਰਨਿੰਗ ਸਟਾਫ ਵੱਲੋਂ ਅਤੇ ਈਵਨਿੰਗ ਦੀ ਜਿਸ ਤਰ੍ਹਾਂ ਵੀ ਪਰ ਪਰ ਪੇਸ਼ੈਂਟ ਜਿਵੇਂ ਦੀ ਪ੍ਰਿਸਕ੍ਰਿਪਸ਼ਨ ਹੋਏਗੀ, ਉਹਦੇ ਅਕੋਰਡਿੰਗ ਇਹਨਾਂ ਦਾ ਟਰੀਟਮੈਂਟ ਹੁੰਦਾ ਅਤੇ ਟਵੰਟੀ ਫੋਰ ਆਵਰ ਸਟਾਫ ਹੁੰਦਾ ਇੱਥੇ ਈਵਨਿੰਗ ਵੀ ਅਤੇ ਨਾਈਟ ਵਿੱਚ ਵੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਸਾਰੇ ਮੇਰੇ ਦੋ ਸਾਥੀ ਆ, ਹੁਸਨਪ੍ਰੀਤ ਸਿੰਘ, ਸੁਖਦੀਪ ਸਿੰਘ। ਸਰ, ਅਸੀਂ ਪਿਛਲੇ ਚਾਲੀ ਦਿਨਾਂ ਤੋਂ ਸੈਂਟਰ ਵਿੱਚ ਹਾਂ। ਸਰ, ਅਸੀਂ ਲੰਮੇ ਟਾਈਮ ਤੋਂ ਡਰੱਗ ਯੂਜ਼ ਕਰਦੇ ਹਾਂ ਅਤੇ ਜੋ ਵੀ ਉਸਦਾ ਕ ਕੰਟਰੋਲ ਕਰਨ ਲਈ ਅਸੀਂ ਸੈਂਟਰ ਵਿੱਚ ਆਏ ਹਾਂ। ਸਰ, ਅਸੀਂ ਪਿਛਲੇ ਤਿੰਨ ਤਰੀਕ ਤੋਂ ਦਵਾਈ ਛੱਡ ਚੁੱਕੇ ਹਾਂ ਅਤੇ ਸਰ, ਸਾਨੂੰ ਇਸ ਤੋਂ ਡਿਸਚਾਰਜ ਕੀਤਾ ਜਾਵੇ ਅਤੇ ਸਰਕਾਰ ਨਾਲ ਬੜੀ ਮਿਹਰਬਾਨੀ ਹੋਵੇਗੀ ਕਿ ਸਾਨੂੰ ਇਹੋ ਮੰਗ ਚਾਹੀਦੀ ਹੈ ਕਿ ਸਾਨੂੰ ਇਸ ਤੋਂ ਹੁਣ ਘਰ ਭੇਜਿਆ ਜਾਵੇ ਕਿ ਅਸੀਂ ਆਪਣੇ ਪਰਿਵਾਰ ਵਿੱਚ ਜਾ ਕੇ ਖੁਸ਼ੀ ਬਤੀਤ ਕਰ ਸਕੀਏ।
ਦਰਜ ਪਰਚਿਆਂ ਬਾਰੇ ਕੁਝ ਕਹਿਣਾ ਚਾਹੁੰਦੇ ਜੀ?
ਸਰ, ਇੱਕ ਪਰਚਾ ਸਾਡੇ 'ਤੇ ਆ ਜਿਹੜਾ ਪਰਚਾ ਦਰਜ ਕਰਕੇ ਭੇਜਿਆ ਗਿਆ ਵਾ ਇੱਥੇ। ਹਾਂਜੀ ਸਰ, ਅਸੀਂ ਪਿਛਲੇ ਚਾਲੀ ਦਿਨਾਂ ਤੋਂ ਸੈਂਟਰ ਦੇ ਵਿੱਚ ਹਾਂ ਅਤੇ ਪਰਚਾ ਰੱਦ ਕੀਤਾ ਜਾਵੇ ਸਰ।
ਮੇਰਾ ਨਾਂ ਜਸ਼ਨਪ੍ਰੀਤ ਸਿੰਘ, ਮੈਂ ਹੈਰੋਇਨ ਦਾ ਨਸ਼ਾ ਕਰਦਾ ਹਾਂ ਪਿਛਲੇ ਪੰਜ ਛੇ ਸਾਲ ਤੋਂ। ਮੈਨੂੰ ਮੇਰਾ ਨਸ਼ੇ ਦੇ ਕਾਰਨ ਸਾਰਾ ਕਰੀਅਰ ਹੀ ਖਰਾਬ ਹੋ ਗਿਆ। ਮੈਂ ਬਾਹਰ ਜਾਣਾ ਚਾਹੁੰਦਾ ਹਾਂ, ਨਸ਼ੇ ਦੇ ਕਾਰਨ ਮੇਰੇ ਕੋਲ ਜਾਇਆ ਨਹੀਂ ਗਿਆ। ਫਿਰ ਮੈਨੂੰ ਕਿਸੇ ਨੇ ਠਰੂ ਦੇ ਸੈਂਟਰ ਦੀ ਦੱਸ ਸੀ ਵੀ ਉੱਥੇ ਸੈਂਟਰ ਆ, ਉੱਥੇ ਦਾਖਲ ਹੋ, ਤੇਰਾ ਇੱਥੇ ਟਰੀਟਮੈਂਟ ਵਧੀਆ ਹੁੰਦਾ ਹੈ। ਅਤੇ ਮੈਂ ਇੱਥੇ ਦਾਖਲ ਹੋਇਆ। ਇੱਥੇ ਹੁਣ ਸਹੂਲ ਇੱਥੇ ਆਇਆ ਅਤੇ ਇੱਥੇ ਵਧੀਆ ਵਧੀਆ ਟਰੀਟ ਕਰਦੇ ਨੇ, ਰਿਫਰੈਸ਼ਮੈਂਟ ਵਧੀਆ ਮਿਲਦੀ ਨੇ, ਇੰਟਰਟੇਨਮੈਂਟ ਕਰਦੇ ਨੇ ਅਤੇ ਬਹੁਤ ਵਧੀਆ ਸੈਂਟਰ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਣਾ ਇੱਥੇ ਆਣ ਕੇ ਨਸ਼ਾ ਛੱਡਣ ਅਤੇ ਆਪਣੀ ਲਾਈਫ ਸਹੀ ਕਰਨ।
ਜੀ, ਮੇਰਾ ਨਾਮ ਲਾਡੀ ਆ ਅਤੇ ਮੈਂ ਡਰੱਗ ਯੂਜ਼ ਕਰਦਾ ਸੀਗਾ ਅਤੇ ਫਿਰ ਡਰੱਗ ਥੋੜ੍ਹੀ ਤੋਂ ਯੂਜ਼ ਕਰਦਾ ਕਰਦਾ ਜ਼ਿਆਦਾ 'ਤੇ ਆ ਗਿਆ, ਤਾਂ ਫਿਰ ਮੇਰੇ ਕੰਟਰੋਲ ਵਿੱਚ ਕੁਛ ਵੀ ਨਾ ਰਿਹਾ। ਉਹ ਤੋਂ ਬਾਅਦ ਮੈਂ ਆਪਣੇ ਆਪ ਨੂੰ ਸੁਧਾਰਨ ਦਾ ਫੈਸਲਾ ਲਿਆ ਅਤੇ ਮੈਂ ਇੱਥੇ ਠਰੂ ਸੈਂਟਰ ਆਇਆ, ਜਿਹੜਾ ਆਪਣੇ tarn taran ਦੇ ਵਿੱਚ ਮੌਜੂਦ ਆ। ਇੱਥੇ ਆਉਣ ਤੋਂ ਬਾਅਦ ਫਿਰ ਮੈਂ ਦੇਖਿਆ ਕਿ ਨਹੀਂ, ਇਹ ਚੀਜ਼ ਗਲਤ ਆ ਜਿਸ ਚੀਜ਼ ਨੂੰ ਮੈਂ ਲੈਂਦਾ ਰਿਹਾ। ਮੈਨੂੰ ਕਦੀ ਬਾਹਰ ਫੀਲ ਹੀ ਨਹੀਂ ਹੋਇਆ ਕਿ ਮੈਂ ਇਹਨੂੰ ਛੱਡਾਂ, ਪਰ ਇੱਥੇ ਆਣ ਕੇ ਮੈਨੂੰ ਮਹਿਸੂਸ ਹੋਇਆ ਮੈਂ ਇਸ ਚੀਜ਼ ਨੂੰ ਛੱਡਾਂ ਅਤੇ ਦੁਬਾਰਾ ਤੋਂ ਆਪਣੀ ਜਿਹੜੀ ਲਾਈਫ ਆ ਉਹਨੂੰ ਵਧੀਆ ਤਰੀਕੇ ਨਾਲ ਜੀ ਸਕਾਂ।
ਕਿੰਨਾ ਪੜ੍ਹੇ ਲਿਖੇ ਜੇ, ਕਦੀ ਵਿਦੇਸ਼ ਵੀ ਗਏ ਹੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਆ ਅਤੇ ਮੈਂ ਵਿਦੇਸ਼ ਵੀ ਰਿਹਾ ਵਾਂ।
ਹੁਣ ਪਰਿਵਾਰ ਦੇ ਤੁਹਾਡੇ ਪ੍ਰਤੀ ਕੀ ਕਹਿਣਾ ਚਾਹੁੰਦੇ ਪਰਿਵਾਰਕ ਮੈਂਬਰ?
ਪਹਿਲਾਂ ਤਾਂ ਪਰਿਵਾਰ ਮਤਲਬ ਅਸੈਪਟ ਹੀ ਨਹੀਂ ਸੀ ਕਰਦਾ, ਹੁਣ ਜਦ ਦਾ ਉਹਨਾਂ ਨੂੰ ਲੱਗਾ ਮੈਂ ਠੀਕ ਹਾਂ, ਹੁਣ ਅਸੈਪਟ ਕਰਦੇ ਆ। ਪਹਿਲਾਂ ਰਿਲੇਸ਼ਨ 'ਚ ਕਾਫੀ ਦੂਰੀਆਂ ਆ ਗਈਆਂ ਸੀ, ਹੁਣ ਰਿਲੇਸ਼ਨ ਵੀ ਠੀਕ ਆ, ਰਿਸਪੈਕਟ ਵੀ ਮਿਲਦੀ ਆ। ਬਾਕੀ ਜੋ ਵੀ ਹੋਇਆ ਇਹ ਸੈਂਟਰ 'ਚ ਆਣ ਕੇ ਹੋਇਆ, ਮਤਲਬ ਠੀਕ ਫੀਲ ਹੋਇਆ ਮੈਨੂੰ। ਪਹਿਲਾਂ ਕਦੀ ਇੱਦਾਂ ਦਾ ਫੀਲ ਹੀ ਨਹੀਂ ਹੋਇਆ ਕਿ ਮੈਂ ਨਸ਼ਾ ਛੱਡ ਸਕੂੰਗਾ।
ਫਿਰ ਸਾਡੇ ਕੋਲ ਇਸ ਵੇਲੇ ਡੀ ਐਡਿਕਸ਼ਨ ਸੈਂਟਰ ਅਤੇ ਰੀਹੈਬ ਸੈਂਟਰ ਚੱਲ ਰਹੇ ਨੇ। ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਕੋਲ ਬਾਈ ਬੈੱਡ ਨੇ ਅਤੇ ਰੀਹੈਬ ਦੇ ਵਿੱਚ ਸੌ ਬੈੱਡ ਨੇ, ਜਿਹੜਾ ਕਿ ਇਸ ਵੇਲੇ ਕਰੰਟਲੀ ਵਰਕਿੰਗ ਹੈਗਾ। ਇਸ ਵੇਲੇ ਸਾਡੇ ਕੋਲ ਜੋ ਮਰੀਜ਼ ਦਾਖਲ ਨੇ ਰੀਹੈਬ ਦੇ ਵਿੱਚ, ਅਰਾਊਂਡ ਪੈਂਤੀ ਦੇ ਕੋਲ ਮਰੀਜ਼ ਜਿਹੜੇ ਸੇਵਾਵਾਂ ਲੈ ਰਹੇ ਨੇ, ਜੋ ਪਿਛਲੇ ਦੋ ਤੋਂ ਤਿੰਨ ਮਹੀਨਿਆਂ ਤੋਂ ਦਾਖਲ ਨੇ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਰਕਾਰ ਦਾ ਇੱਕ ਉਪਰਾਲਾ ਚੱਲ ਰਿਹਾ ਸੀਗਾ ਕਿ ਐਨ ਡੀ ਪੀ ਐਸ ਦੇ ਐਕਟ ਦੇ ਅੰਡਰ ਜਿਨ੍ਹਾਂ ਕੋਲ ਸਵਾਲ ਸਮਾਲ ਕੁਆਂਟਿਟੀ ਆਪਣੇ ਵਰਤਣ ਵਾਸਤੇ ਐਕਵਾਇਰ ਕੀਤੀ ਜਾਂਦੀ ਸੀਗੀ, ਉਹਨਾਂ ਨੂੰ ਇਲਾਜ ਦੀ ਇੱਕ ਆਪਸ਼ਨ ਦਿੱਤੀ ਜਾਂਦੀ ਸੀਗੀ ਆਪਣਾ ਰੀਹੈਬ ਦੇ ਵਿੱਚ ਇਲਾਜ ਕਰਵਾਉਣ। ਕਰੰਟਲੀ ਸਾਡੇ ਕੋਲ ਐਨ ਡੀ ਪੀ ਐਸ ਦੇ ਵਿੱਚ ਵੀ ਛੇ ਮਰੀਜ਼ ਜਿਹੜੇ ਨੇ ਦਾਖਲ ਨੇ, ਜਿਹੜੇ ਕਿ ਆਪਣਾ ਇਲਾਜ ਸਕਸੈਸਫੁਲੀ ਕਰਵਾ ਰਹੇ ਨੇ। ਉਹਨਾਂ ਵਿੱਚੋਂ ਪੰਜ ਐਵੇਂ ਦੇ ਨੇ ਕਿ ਜਿਹੜਾ ਆਪਣਾ ਬਿਲਕੁਲ ਹੀ ਮੈਡੀਸਿਨ ਬੰਦ ਕਰ ਚੁੱਕੇ ਨੇ ਪਿਛਲੇ ਕੁਛ ਦਿਨਾਂ ਤੋਂ, ਅਤੇ ਬਾਕੀ ਵੀ ਜਿਹੜੇ ਨੇ ਆਪਣੀ ਕਾਫੀ ਡੋਜ਼ ਘਟਾ ਚੁੱਕੇ ਹੋਏ ਨੇ।
ਸਰ, ਇਹਦੇ ਵਿੱਚ ਇਹ ਦੱਸਣਾ ਕਿ ਜਿਹੜੇ ਐਨ ਡੀ ਪੀ ਐਕਸ ਦੇ ਮਾਮਲੇ ਵਿੱਚ ਦ- ਅਮ, ਦ- ਨਾਮਜ਼ਦ ਹੈਗੇ ਆ ਨੌਜਵਾਨ, ਜਦੋਂ ਉਹ ਨਸ਼ਾ ਛੱਡ ਦਿੰਦੇ ਆ, ਕੀ ਸਰਕਾਰ ਉਹਨਾਂ ਦੇ ਉੱਤੇ ਜਿਹੜੇ ਦਰਜ ਮਾਮਲੇ ਆ ਉਹਨੂੰ ਕੁਝ ਰਿਆਇਤ ਮਿਲਦੀ ਹੈ ਜਾਂ ਉਹਦੇ ਤੋਂ ਉਹਨਾਂ ਨੂੰ ਅ, ਫਰਕ ਕਰ ਦਿੱਤਾ ਜਾਂਦਾ ਹੈ?
ਜੇ ਐਨ ਡੀ ਪੀ ਐਸ ਦੇ ਚੁਰਾਸੀ ਸੈਕਸ਼ਨ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ ਜੇ ਬੰਦਾ ਕੋਈ ਵੀ ਨਸ਼ਾ ਜਿਹੜਾ ਖੁਦ ਕਰਦਾ ਹੈ ਅਤੇ ਕੋਰਟ ਦੇ ਵਿੱਚ ਅਗਰ ਡਿਮਾਂਡ ਕਰਦਾ ਕਿ ਮੈਂ ਆਪਣਾ ਇਲਾਜ ਕਰਵਾ ਲਾਂਗਾ ਅਤੇ ਨਸ਼ਾ ਛੱਡ ਦਾਂਗਾ, ਤਾਂ ਕੋਰਟ ਉਹਨੂੰ ਪਹਿਲੀ ਵਾਰ ਜਿਹੜੀ ਹੈਗੀ ਆ ਉਸ ਚੀਜ਼ ਦੀ ਮਾਫੀ ਦਿੰਦੀ ਹੈ। ਇਸੇ ਕਰਕੇ ਸਾਡੇ ਕੋਲ ਕੇਸਿਸ ਆ ਰਹੇ ਨੇ ਜਿਹੜੇ ਕਿ ਆ ਕੇ ਦਾਖਲ ਹੁੰਦੇ ਨੇ ਅਤੇ ਇਲਾਜ ਕਰਵਾ ਰਹੇ ਨੇ। ਅਗਰ ਸਕਸੈਸਫੁਲੀ ਸਾਡੇ ਕੋਲ ਇਲਾਜ ਕਰਵਾ ਕੇ ਸਰਟੀਫਾਈ ਹੁੰਦੇ ਨੇ ਤਾਂ ਕੋਰਟ ਉਹਨਾਂ ਨੂੰ ਪਹਿਲੀ ਵਾਰੀ ਮਾਫੀ ਦਿੰਦੀ ਹੈ ਉਸ ਚੀਜ਼ ਦੀ।
ਸਰ, ਇੱਕ ਇਹ ਵੀ ਗੱਲ ਦੱਸਣਾ ਕਿ ਜਿਹਦੇ ਇਸ ਨਸ਼ਾ ਛੁਡਾਊ ਸੈਂਟਰ ਵਿੱਚ ਕਿੰਨੀ ਉਮਰ ਵਾਲੇ ਜਿਹੜੇ ਆ ਨੌਜਵਾਨ, ਬਜ਼ੁਰਗ ਆ, ਕੀ ਉਹਨਾਂ ਵਿੱਚ ਮਹਿਲਾਵਾਂ ਵੀ ਸ਼ਾਮਲ ਹਨ ਅਤੇ ਉਹ ਕਿਹੜੇ-ਕਿਹੜੇ ਨਸ਼ੇ ਦੇ ਆਦੀ ਹਨ ਜਿਨ੍ਹਾਂ ਦਾ ਇਲਾਜ ਸਰਕਾਰ ਵੱਲੋਂ ਜਾਂ ਸਿਹਤ ਵਿਭਾਗ ਵੱਲੋਂ ਸਕਸੈਸਫੁਲ ਕੀਤਾ ਜਾ ਰਿਹਾ ਔਰ ਉਹ ਕਿੰਨਾ ਕੁ ਸਹੀ ਮਹਿਸੂਸ ਕਰ ਰਹੇ ਆ ਉਹ, ਔਰ ਉਹਦੇ ਵਿੱਚ ਉਹਨਾਂ ਨੂੰ ਕੀ ਕੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਜਿਵੇਂ ਕਿ ਖਾਣ ਪੀਣ ਨਾਲ ਸੰਬੰਧਿਤ, ਉਹਦੇ ਬਾਰੇ ਜਾਣਕਾਰੀ ਦਿਓ।
ਸਾਡੇ ਕੋਲ tarn taran ਕਰੰਟਲੀ ਇਸ ਵੇਲੇ ਤੇਈ ਕੁ ਹਜ਼ਾਰ ਦੇ ਕੋਲ ਰਜਿਸਟ੍ਰੇਸ਼ਨ ਹੈਗੀਆਂ ਨੇ, ਜਿਹੜੇ ਵਿੱਚ ਮੋਸਟਲੀ ਪੇਸ਼ੈਂਟ ਜਿਹੜੇ ਨੇ ਡੇਲੀ ਓਟ ਚੋਂ ਦਵਾਈ ਲੈ ਕੇ ਜਾਂਦੇ ਨੇ। ਡੀ ਐਡਿਕਸ਼ਨ ਗੌਰਮੈਂਟ ਵੱਲੋਂ ਜਿਹੜੇ ਚੱਲਦੇ ਨੇ, ਉਹਦੇ ਵਿੱਚ ਫ੍ਰੀ ਦੇ ਵਿੱਚ ਡਾਈਟ ਦਿੱਤੀ ਜਾਂਦੀ ਹੈ ਸਾਰਿਆਂ ਨੂੰ, ਸਾਰੀ ਦੀ ਸਾਰੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਰਹਿਣ ਵਾਸਤੇ ਸਾਰੀ ਦੀ ਸਾਰੀਆਂ ਜੋ ਵੀ ਸੁਵਿਧਾਵਾਂ ਹੁੰਦੀਆਂ ਨੇ ਸਾਰੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਜਿੰਨੇ ਵੀ ਰੀਹੈਬ 'ਚ ਪੇਸ਼ੈਂਟਸ ਹੁੰਦੇ ਨੇ, ਉਹਨਾਂ ਵਾਸਤੇ ਆਊਟਡੋਰ ਐਕਟੀਵਿਟੀਜ਼ ਨੇ, ਯੋਗਾ, ਐਕਸਰਸਾਈਜ਼, ਗੇਮਸ ਦੀ ਫੈਸਿਲਿਟੀ ਰੱਖੀ ਗਈ ਹੋਈ ਹੈ, ਟੀ ਵੀ ਰੂਮਸ ਨੇ, ਐਂਟਰਟੇਨਮੈਂਟ ਦਾ ਸਾਧਨ ਹੈ ਕਿ ਤਾਂ ਤਾਂ ਕਿ ਆਪਣਾ ਟਾਈਮ ਪੂਰਾ ਦਾ ਪੂਰਾ ਪਾਸ ਕਰ ਸਕਣ। ਇਹ ਸਾਰਾ ਹੀ ਸਰਕਾਰ ਵੱਲੋਂ ਜੋ ਵੀ ਸਿਸਟਮ ਹੈਗਾ ਪੂਰਾ ਦਾ ਪੂਰਾ ਫ੍ਰੀ ਹੈਗਾ ਕਿ ਲੋਕਾਂ ਦੇ ਵਿੱਚ ਜਿਹੜਾ ਵੀ ਇਹ ਦਲਦਲ 'ਚ ਫਸੇ ਹੋਏ ਨੇ, ਆ ਕੇ ਦਾਖਲ ਹੋ ਕੇ ਆਪਣਾ ਇਲਾਜ ਕਰਵਾਉਣ ਤੇ ਚੋਂ ਨਿਕਲ ਕੇ ਜਾਣ। ਜੇ ਆਪਾਂ ਲੋਕਾਂ ਦੀ ਗੱਲ ਕਰੀਏ, ਸਾਡੇ ਕੋਲ ਇਸ ਵੇਲੇ ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਪਚਵੰਜਾ ਸਾਲ ਤੱਕ ਮੋਸਟਲੀ ਜਿਹੜਾ ਹੈਗਾ ਲੋਕ ਜ਼ਿਆਦਾ ਨੇ, ਔਰ ਕੁਛ ਜਿਹੜਾ ਦਸ ਤੋਂ ਵੀਹ ਪਰਸੈਂਟ ਨੇ ਉਹ ਸੱਠ ਸਾਲ ਤੋਂ ਵੀ ਉੱਪਰ ਨੇ। ਫੀਮੇਲਸ ਦੀ ਵੀ ਇਹਦੇ ਵਿੱਚ ਹੈਗਾ ਕਿ ਗਿਣਤੀ ਚਾਹੇ ਘੱਟ ਹੈਗੀ ਨੇ, ਬਟ ਫੀਮੇਲਸ ਸਾਡੇ ਕੋਲ ਕੁਛ ਵੀਹ ਸਾਲ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਤੱਕ ਕੁਛ ਦਵਾਈ ਲੈ ਕੇ ਜਾਂਦੀਆਂ ਨੇ ਔਰ ਆਪਣਾ ਇਲਾਜ ਪ੍ਰੋਪਰਲੀ ਕਰਵਾ ਕੇ ਕੁਛ ਛੱਡ ਵੀ ਚੁੱਕੇ ਨੇ ਇਹਦੇ ਵਿੱਚ।
ਰਮਨ ਚਾਵਲਾ, ਜਗਬਾਣੀ ਟੀਵੀ, tarn taran.